ਹਾਂਜੀ ਸੰਧੂ ਸਾਹਿਬ, ਮੈਂ ਅੱਜ ਨਾ ਤਾਂ ਭਾਜਪਾ ਦੀ ਗੱਲ ਕਰਨੀ ਹੈ, ਨਾ ਕਾਂਗਰਸ ਦੀ, ਨਾ ਜੇਜੇਪੀ ਦੀ, ਪੀਡੀਪੀ ਦੀ, ਗੱਲ ਤਾਂ ਕਰਨੀ ਹੈ ਜੀ ਸਾਡੇ ਵਾਲਿਆਂ ਦੀ, ਆਮ ਆਦਮੀ ਵਾਲਿਆਂ ਦੀ।
ਹਾਂ ਹਾਂ
ਦੇਖੋ, ਪੰਜਾਬ ਦਾ ਸਾਰਾ ਸਰਮਾਇਆ ਪਾਰਟੀ ਦੀ ਸੋ ਕਾਲਡ ਇਹਦੀ ਇਮੇਜਿਨਰੀ ਐਕਸਪੈਂਸ਼ਨ ਲਈ ਖਰਚ ਕਰੀ ਜਾਂਦੇ ਆ। ਇਹਨਾਂ ਨੂੰ ਲੱਭਦਾ ਕਿਸੇ ਪਾਸਿਓਂ ਕੁਝ ਨਹੀਂ। ਹੁਣ ਇੱਕ ਸੀਟ ਜੇ ਲੱਭੀ ਵੀ ਆ, ਉਹਦੇ ਲਈ ਮਤਲਬ ਕਿੰਨਾ ਕਿੰਨਾ ਇਹਨਾਂ ਨੇ ਪਾਰਟੀ ਦਾ ਸਰਮਾਇਆ ਖਰਚ ਕਰਦੇ ਸੋ ਕਾਲਡ। ਜਿੱਥੇ ਜਿੱਥੇ ਇਹਨਾਂ ਦੀਆਂ ਸਰਕਾਰਾਂ, ਪੈਸੇ ਤਾਂ ਉੱਥੋਂ ਹੀ ਜਾਂਦੇ ਆ ਸੰਧੂ ਸਾਹਿਬ। ਤੇ ਹੁਣ ਵੱਡੀ ਗੱਲ ਦੇਖੋ ਦਿੱਲੀ 'ਚ ਕੀ ਕਰਦੇ ਆ ਆਉਣ ਵਾਲੀਆਂ 'ਚ। ਸੋ ਕਾਲਡ ਮੈਨੂੰ ਲੱਗਦਾ ਵੀ ਇਹਨਾਂ ਕੋਲ ਜਿਹੜੀਆਂ ਹੈਗੀਆਂ ਇਹ ਉਹ ਵੀ ਇਹਨਾਂ ਨੇ ਗਵਾ ਲੈਣੀਆਂ।
ਹਾਂ ਹਾਂ
ਉਹ ਗੱਲ ਆ ਵੀ ਅੱਗਾ ਦੌੜ ਪਿੱਛੇ ਚੌੜ ਵਾਲੀ ਹੋਈ ਪਈ ਆ। ਮੈਂ ਕਿਸੇ ਦੀ ਆ ਫੇਸਬੁੱਕ ਤੇ ਸੁਣੀ ਸੀ ਗੱਲ, ਕਹਿੰਦਾ ਸੁਣਿਆ ਸੀ ਕਰੋੜ ਦਾ, ਦੇਖਿਆ ਤੇ ਲੱਖ ਦਾ, ਰਾਹ ਪਿਆ ਤੇ 100 ਦਾ, ਵਾਹ ਪਿਆ ਤੇ ਕੱਖ ਦਾ।
ਹੂੰ ਹੂੰ
ਜਾਣੀ ਜਿੰਨੀ ਇਹਨਾਂ ਦੀ ਇਮੇਜਿਨਰੀ, ਇਹਨਾਂ ਦੀਆਂ ਗੱਲਾਂ, ਹਵਾਈ ਪੁਲਾਓ ਬਣਾਏ ਹੋਏ ਆ, ਕਿੱਥੇ ਕਿੱਥੇ ਜਾ ਕੇ ਬੰਦੇ ਖੜੇ ਕਰਦੇ ਆ, ਸੋ ਕਾਲਡ ਲਾਈਕ ਕਿਸੇ ਤੋਂ ਬਿਨਾ, ਕੋਈ ਸਮਝੌਤੇ ਤੋਂ ਬਿਨਾ ਹੀ, ਮਤਲਬ ਪਤਾ ਨਹੀਂ ਕਿਵੇਂ ਇਹਨਾਂ ਨੂੰ ਲੱਗਦਾ ਕਿ ਲੋਕ ਤੋਂ ਇਹਨਾਂ ਨੂੰ ਐਵੇਂ ਹੀ ਜਿਤਾ ਦੇਣਗੇ। ਠੀਕ ਹੈ।
ਬਿਲਕੁਲ ਠੀਕ ਹੈ, ਪਰ ਮੇਰਾ ਖਿਆਲ ਹੈ ਹੁਣ ਉਹ ਕਾਫੀ ਹੱਦ ਤੱਕ ਆਮ ਆਦਮੀ ਪਾਰਟੀ ਤੇ ਪੰਜਾਬ ਤੋਂ ਬਾਹਰ ਤੇ ਕਾਫੀ ਐਕਸਪੋਜ਼ ਹੋ ਚੁੱਕੀ ਹੈ।
ਹਾਂ, ਨਹੀਂ, ਪਰ ਗੱਲ ਬਸ ਇੰਨਾ ਹੀ ਹੈ ਨਾ ਵੀ ਦੇਖੋ ਹਜੇ ਇਹ ਚ ਕੀ ਸ਼ੱਕ ਕੀ ਰਹਿ ਗਿਆ? ਕਿੱਥੇ ਕਿੱਥੇ ਇਹਨਾਂ ਨੇ ਚੋਣਾਂ ਲੜੀਆਂ, ਜੇ ਕੋਈ ਇੱਕ ਅੱਧੀ ਸੀਟ ਬਣ ਵੀ ਗਈ, ਇਹਨਾਂ ਨੂੰ ਇਹ ਲੱਗਦਾ ਵੀ ਪਤਾ ਨਹੀਂ ਕਿੰਨਾ ਕੁ ਸਾਡਾ ਵੋਟ ਬੈਂਕ ਉੱਥੇ ਬਣਿਆ ਹੋਇਆ। ਪਰ ਇਹ ਜਿਹੜੀ ਸੱਚਾਈ ਇਹ ਆ ਵੀ ਇਹਨਾਂ ਨਾਲ ਅੱਗਾ ਦੌੜ ਕਿਤੇ ਪਿੱਛੇ ਚੌੜ ਵਾਲੀ ਗੱਲ ਨਾ ਹੋਵੇ ਕਿਤੇ ਦਿੱਲੀ ਵਾਲੀਆਂ ਆਉਣ ਵਾਲੀਆਂ ਇਲੈਕਸ਼ਨ 'ਚ, ਜਿਵੇਂ ਇਹਨਾਂ ਦੀ ਹੁਣ ਲੋਕ ਸਭਾ 'ਚ ਹਾਰ ਹੋਈ ਆ, ਕਿਤੇ ਹੋਰ ਨਾ ਕਿਤੇ ਉਹ ਮਤਲਬ ਉਹਨਾਂ ਦੀ ਉੱਥੋਂ ਵੀ ਜਾਂਦੀ ਆਉਂਦੀ ਰਹੇ ਸਰਕਾਰ। ਸੰਧੂ ਸਾਹਿਬ, ਇੰਨਾ ਹੀ ਕਵਾਂਗੇ ਜੀ ਅੱਜ ਤਾਂ।
ਮਿਹਰਬਾਨੀ।